ਇਨੀ ਦਿਨੀ ਪੰਜਾਬ ਵਿੱਚ ਚਾਈਨਾ ਡੋਰ ਦਾ ਕਹਿਰ ਲਗਾਤਾਰ ਵੇਖਣ ਨੂੰ ਮਿਲ ਰਿਹਾ ਹੈ। ਭਾਵੇਂ ਚਾਈਨਾ ਡੋਰ ਨੂੰ ਲੈ ਕੇ ਪੁਲਿਸ ਪ੍ਰਸ਼ਾਸਨ ਵੱਲੋਂ ਲੋਕਾਂ ਨੂੰ ਅਪੀਲ ਕੀਤੀ ਜਾ ਰਹੀ ਹੈ, ਪਰ ਫਿਰ ਵੀ ਕੁਝ ਲਾਲਚੀ ਲੋਕਾਂ ਵੱਲੋਂ ਚਾਈਨਾ ਡੋਰ ਨੂੰ ਸਟੋਰ ਕਰਕੇ ਵੇਚਿਆ ਜਾ ਰਿਹਾ ਹੈ। ਸੀਆਈਏ ਸਟਾਫ ਦੋ ਅਤੇ ਥਾਣਾ ਥਰਮਲ ਦੀ ਟੀਮ ਵੱਲੋਂ ਚਾਈਨਾ ਡੋਰ ਦਾ ਜ਼ਖੀਰਾ ਬਠਿੰਡਾ ਦੇ ਗਿੱਲਪੱਤੀ ਨੇੜੇ ਬਣੇ ਇੱਕ ਗਡਾਊਨ ਵਿੱਚੋਂ ਬਰਾਮਦ ਕੀਤਾ ਹੈ। ਪੁਲਿਸ ਵੱਲੋਂ ਇਹ ਕਾਰਵਾਈ ਗੁਪਤ ਸੂਚਨਾ ਦੇ ਆਧਾਰ ਤੇ ਕੀਤੀ ਗਈ ਹੈ ਅਤੇ ਗੋਦਾਮ ਵਿੱਚੋਂ ਚਾਰ ਸੌ ਚਾਈਨਾ ਡੋਰ ਦੇ ਗੁੱਟ ਬਰਾਮਦ ਕੀਤੇ ਹਨ। ਸੀਆਈਏ ਸਟਾਫ ਦੋ ਦੇ ਇੰਚਾਰਜ ਕਰਨਦੀਪ ਸਿੰਘ ਇੰਸਪੈਕਟਰ ਨੇ ਦੱਸਿਆ ਕਿ ਗੁਪਤ ਸੂਚਨਾ ਦੇ ਆਧਾਰ ਤੇ ਇਹ ਛਾਪੇਮਾਰੀ ਕੀਤੀ ਗਈ ਸੀ ਅਤੇ ਇਸ ਛਾਪੇਮਾਰੀ ਦੌਰਾਨ ਚਾਰ ਸੌ ਗੁੱਟ ਚਾਈਨਾ ਡੋਰ ਦੇ ਬਰਾਮਦ ਕੀਤੇ ਗਏ ਹਨ ਅਤੇ ਇੱਕ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਗ੍ਰਿਫਤਾਰ ਕੀਤੇ ਗਏ ਵਿਅਕਤੀ ਖਿਲਾਫ ਪਹਿਲਾਂ ਵੀ ਕਈ ਮਾਮਲੇ ਦਰਜ ਹਨ ਅਤੇ ਉਹਨਾਂ ਵੱਲੋਂ ਪੁੱਛਗਿੱਛ ਕੀਤੀ ਜਾ ਰਹੀ ਹੈ ਕਿ ਇਹ ਚਾਈਨਾ ਡੋਰ ਕਿੱਥੋਂ ਲਿਆਂਦੀ ਗਈ ਸੀ ਅਤੇ ਕਿੰਨਾ ਕਿੰਨਾ ਲੋਕਾਂ ਨੂੰ ਵੇਚੀ ਗਈ ਹੈ। ਉਹਨਾਂ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਮਨੁੱਖੀ ਜੀਵਨ ਲਈ ਖਤਰਨਾਕ ਚਾਈਨਾ ਡੋਰ ਦੀ ਵਰਤੋਂ ਅਤੇ ਵੇਚਦਾ ਪਾਇਆ ਗਿਆ ਤਾਂ ਉਸ ਖਿਲਾਫ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਅਹ ਮਾਨਯੋਗ ਐਸਐਸਪੀ ਸਾਹਿਬ ਬਠਿੰਡਾ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਜਿਹੜੀ ਚਾਈਨਾ ਡੋਰ ਦੇ ਖਿਲਾਫ ਜਿਹੜੀ ਚਲਾਈ ਗਈ ਮੁਹਿੰਮ ਦੇ ਤਹਿਤ ਅਸੀਂ ਸੀ ਸਟਾਫ ਟੂ ਦੀ ਪੁਲਿਸ ਪਾਰਟੀ ਨੂੰ ਕੱਲ੍ਹ ਇੱਕ ਸਫਲਤਾ ਮਿਲੀ, ਜਿਸ ਦੇ ਵਿੱਚ ਇੱਕ ਵਿਅਕਤੀ ਨੂੰ ਜਿਹੜਾ ਚਾਰ ਸੌ ਗੁੱਟੇ ਜਿਹੜੇ ਚਾਈਨਾ ਡੋਰ ਦੇ ਅਹ, ਪਾਬੰਦੀਸ਼ੁਦਾ ਦੇ ਨਾਲ ਜਿਹੜਾ ਉਹਨੂੰ ਅਹ, ਗ੍ਰਿਫਤਾਰ ਕੀਤਾ, ਜਿਸ ਦੇ ਖਿਲਾਫ ਕਾਰਵਾਈ ਕਰਦੇ ਹੋਏ ਅਸੀਂ ਥਾਣਾ ਥਰਮਲ ਦੇ ਵਿੱਚ ਇਸ ਦੇ ਖਿਲਾਫ ਜਿਹੜੀ ਇਹ ਐਫ I R ਦਰਜ ਕਰਕੇ ਅਗਲੀ ਕਾਰਵਾਈ ਜਿਹੜੀ ਅਮਲ ਵਿੱਚ ਲੈ ਕੇ ਜਾ ਰਹੀ ਹੈ।
ਇਹ ਤੇ ਪਹਿਲਾਂ ਵੀ ਕੋਈ ਮਾਮਲੇ ਦਰਜ ਨੇ?
ਹਾਂਜੀ, ਇਹ ਅ, ਵਿਅਕਤੀ, ਇਹਦਾ ਨਾਮ ਹੈ ਸਤੀਸ਼ ਕੁਮਾਰ ਹੈ। ਇਹਦੇ ਖਿਲਾਫ ਪਹਿਲਾਂ ਦੋ ਆਲਰੇਡੀ ਪਰਚੇ ਦਰਜ ਨੇ, ਇੱਕ ਥਾਣਾ ਥਰਮਲ ਦੇ ਵਿੱਚ ਤੇ ਇੱਕ ਪੀਐਸ ਕੋਤਵਾਲੀ ਦੇ ਵਿੱਚ ਪਹਿਲਾਂ ਦੋ ਪਰਚੇ ਦਰਜ ਨੇ।
ਕਾਹਦੇ ਕਾਹਦੇ ਦਰਜ ਹੈ ਜੀ?
ਇਹ ਜੀ ਚਾਈਨਾ ਡੋਰ ਦੇ ਹੀ ਪਰਚੇ ਦਰਜ ਨੇ ਤੇ ਕੁਝ ਪਟਾਕਿਆਂ ਦੇ ਇਹਦੇ ਖਿਲਾਫ ਜਿਹੜੇ ਪਰਚੇ ਦਰਜ ਨੇ।
ਇਹ ਕਿੱਥੋਂ ਲੈ ਕੇ ਆਏ ਤੇ ਕਿੱਥੇ ਇਹਨੇ ਅੱਗੇ ਸਪਲਾਈ ਕਰਨੀ ਸੀ?
ਅ, ਦੇਖੋ, ਇਹ ਕਿੱਥੋਂ ਚਾਈਨਾ ਡੋਰ ਆਈ ਜਾਂ ਕਿੱਥੇ ਜਾਣੀ ਹੈ, ਇਹਦੇ ਫਾਰਵਰਡ ਬੈਕਵਰਡ ਲਿੰਕ ਜਿਹੜੇ ਅਸੀਂ ਅ, ਉਹਦੀ ਤਹਿ ਤੱਕ ਜਾਵਾਂਗੇ। ਮਾਮਲੇ ਦੀ ਜਿਹੜੀ ਇਹ ਇਨਵੈਸਟੀਗੇਸ਼ਨ ਅਸੀਂ ਕਰ ਰਹੇ ਹਾਂ।
ਹੋਰ ਵੀ ਇਹਦੇ ਵਿੱਚ ਕੋਈ ਇਨਵੋਲਵ ਹੈਗਾ ਇਹਦੇ ਨਾਲ?
ਨਹੀਂ, ਦੇਖੋ, ਫਿਲਹਾਲ ਤਾਂ ਅਜੇ ਇੱਕ ਵਿਅਕਤੀ ਨੂੰ ਇਹਦੇ ਵਿੱਚ ਗ੍ਰਿਫਤਾਰ ਕੀਤਾ ਹੈ, ਬਾਕੀ ਇਨਵੈਸਟੀਗੇਸ਼ਨ ਚੱਲ ਰਹੀ ਹੈ। ਜੇ ਇਹਦੇ ਵਿੱਚ ਕਿਸੇ ਦੀ ਹੋਰ ਦੀ ਵੀ ਸ਼ਮੂਲੀਅਤ ਪਾਈ ਜਾਊਗੀ ਤਾਂ ਉਹਦੇ ਖਿਲਾਫ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ।
ਇਹ ਕਿੱਥੋਂ ਦਾ ਰਹਿਣ ਵਾਲਾ ਤੇ ਕੰਮ ਕੀ ਕਰਦਾ ਹੈ?
ਇਹ ਜੀ ਇਹਦੀ ਅਹ, ਪਤੰਗਾਂ ਦੀ ਦੁਕਾਨ ਹੈ। ਇਹ ਅਮਰੀਕ ਸਿੰਘ ਰੋਡ ਦਾ ਇਹ ਵਿਅਕਤੀ ਰਹਿਣ ਵਾਲਾ ਹੈ। ਆਰੀਆ ਸਮਾਜ ਚੌਂਕ ਦੇ ਵਿੱਚ ਇਹ ਪਤੰਗਾਂ ਦੀ ਦੁਕਾਨ ਦਾ ਜਿਹੜਾ ਕੰਮ ਕਰਦਾ ਹੈ ਤੇ ਇਹ ਲੋਕਲ ਬਠਿੰਡਾ ਦਾ ਰਹਿਣ ਵਾਲਾ ਹੈ।
ਹੁਣ ਇਹ ਫੜੇ ਕਿੱਥੋਂ ਗਏ ਜਿਹੜੇ ਕੁੱਤੇ ਫੜੇ ਗਏ?
ਇਹ ਜੀ ਇਹਨਾਂ ਨੇ ਇੱਕ ਗੋਡਾਊਨ ਬਣਾਇਆ ਹੋਇਆ ਸੀ ਅਹ, ਗਿਲਪੱਤੀ ਦੇ ਅਹ, ਦੇ ਵਿੱਚ, ਥਾਣਾ ਥਰਮਲ ਦੇ ਅੰਡਰ ਪੈਂਦਾ ਏਰੀਆ। ਉਹ ਗੋਡਾਊਨ ਦੇ ਵਿੱਚੋਂ ਜਿਹੜੀ ਇਹ ਰਿਕਵਰੀ ਜਿਹੜੀ ਇਹਨਾਂ ਤੋਂ ਕੀਤੀ ਗਈ ਹੈ।
ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਆ? ਕਾਫੀ ਪਰਚੇ ਵੀ ਦਰਜ ਹੁੰਦੇ, ਫੜੇ ਵੀ ਜਾਂਦੇ, ਪਰ ਫਿਰ ਵੀ ਚਾਈਨਾ ਡੋਰ ਆ ਜਿਹੜੀ ਵਿਕਦੀ ਹੈ।
ਦੇਖੋ ਜੀ, ਸਾਡੀ ਤਾਂ ਲੋਕਾਂ ਨੂੰ ਇਹੀ ਅਪੀਲ ਹੈ, ਤੁਸੀਂ ਸੋਸ਼ਲ ਮੀਡੀਆ ਤੇ ਦੇਖਦੇ ਹੀ ਹੋ ਅਹ ਜਿਸ ਤਰ੍ਹਾਂ ਦੇ ਇਹਦੇ ਚਾਈਨਾ ਡੋਰ ਦੇ ਜੋ ਵੀ ਮਾੜੇ ਪ੍ਰਭਾਵ ਨੇ ਜਾਂ ਜੋ ਵੀ ਵੀਡੀਓ ਵਾਇਰਲ ਹੁੰਦੀਆਂ ਨੇ, ਅਸੀਂ ਡੇਲੀ ਦੇਖਦੇ ਹਾਂ। ਅਸੀਂ ਤਾਂ ਲੋਕਾਂ ਨੂੰ ਇਹੀ ਅਪੀਲ ਕਰਦੇ ਹਾਂ ਵੀ ਇਸ ਤਰ੍ਹਾਂ ਦੀ ਜਿਹੜੀ ਅਹ, ਚਾਈਨਾ ਡੋਰ ਦੀ ਜਿਹੜੀ ਵਰਤੋਂ ਨਾ ਕੀਤੀ ਜਾਵੇ।